ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ, ਤਾਜੀ ਸੂਈ ਵੀ ਆ, ਇੱਕ ਵੱਛੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲੋ।
ਨਾਮ ਹਰਬੰਸ ਸਿੰਘ ਜੀ, ਪਿੰਡ ਲਾਂਭ ਵਾਲੀ, ਜ਼ਿਲ੍ਹਾ ਫਰੀਦਕੋਟ, ਜੈਤੋ ਵੀਰੇ।
ਹੂੰ, ਜ਼ਿਲ੍ਹਾ ਤਹਿਸੀਲ ਬਾਈ? ਜੈਤੋ ਨੇੜੇ ਪਿੰਡ ਬਾਈ?
ਨੇੜੇ ਬਾਜਾ ਖਾਨਾ ਬਾਈ, ਦੋ ਕਿਲੋਮੀਟਰ।
ਬਾਜਾ ਖਾਨਾ ਤੇ ਬਰਗਾੜੀ ਵੀ ਨੇੜੇ ਰਹਿ ਜਾਂਦਾ।
ਹਾਂ, ਰੋਡ ਤੇ ਹੀ ਹੈ ਪਿੰਡ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠੱਤਰ ਇੱਕ ਸੌ ਬਿਆਲੀ ਛਿਆਸੀ ਜ਼ੀਰੋ ਤੇਈ।
ਹੂੰ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਤੀਜਾ ਸੂਆ ਬਾਈ, ਇਹਨੂੰ ਅੱਜ ਨੌਵਾਂ ਦਿਨ ਹੈ।
ਨੌਵਾਂ ਦਿਨ। ਕਿੰਨਾ ਦੁੱਧ ਰੈਡੀ ਆ ਹੁਣ ਚੋਣ ਵਾਲਾ?
ਹਾਂ ਜੇ ਦੁੱਧ ਚੋਣ ਵਾਲਾ ਅਠਾਰਾਂ ਬਾਈ, ਤੂੰ ਅਠਾਰਾਂ ਤੋਂ ਉੱਤੇ ਦਿੰਦੀ ਹੈ, ਪਰ ਆਪਾਂ ਅਠਾਰਾਂ ਦੀ ਗਾਰੰਟੀ ਦਿੰਦੇ ਹਾਂ।
ਨੈਟ ਤਿਆਰ ਆ ਬਾਈ? ਠੀਕ ਆ ਬਾਈ। ਤੇ ਹੋਰ ਵਾਧੂ ਦੁੱਧ ਤਾਂ ਹਣ ਬਾਈ? ਦੁੱਧ ਤਾਂ ਵਾਧੂ ਹੋਰ।
ਹਾਂ ਹਾਂ, ਦੁੱਧ ਤਾਂ ਹਜੇ ਇਹਨੂੰ ਦੇਣੀ ਨੌ, ਮੈਂ ਪਾਇਆ ਨਹੀਂ ਬਾਈ ਕੁਛ, ਆਪਾਂ ਕਾੜਾ ਕੂੜਾ ਜਮਾਂ ਹੀ।
ਠੀਕ ਆ ਬਾਈ। ਬੱਚਾ ਕੀ ਆ ਮਗਰ?
ਹੂੰ, ਬੱਚਾ ਦਾ ਬੱਚਾ ਬਾਈ, ਉਹ ਬਾਹਰ ਬੈਠਾ।
ਬੱਚਾ ਬਾਹਰ ਬੈਠਾ ਦਿਖਾ ਦਿੰਦੇ ਆ।
ਹਾਂ,
ਖੋਲ ਬੈਠ ਵੀ ਬਾਹਰ ਹੀ ਲੈ ਚਲੋ। ਕੱਦ ਫੁੱਲ ਆ ਬਾਈ, ਢਾਂਚਾ ਚੰਗਾ ਗਾ, ਆਰਡਰ ਬਹੁਤ ਚੰਗਾ, ਥਣ ਬੜਾ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਦਾ ਬਾਹਲੀ ਪੋਲੀ ਆ ਬਾਈ, ਬਾਹਲੀ ਛੇਤੀ ਨਿਕਲਦੀ ਆ, ਮਸ਼ੀਨ ਤੇ ਆ ਇਹ।
ਠੀਕ ਆ।
ਹਾਂ
ਹੂੰ, ਹੱਥੀ ਵੀ ਚੋ ਲੈਨੇ ਹੋ?
ਹਾਂ ਹਾਂ, ਹੱਥੀ ਵੀ ਮਸ਼ੀਨ ਤੇ ਵੀ।
ਹੱਥੀ ਵੀ ਚੋਲਾ ਚਾਹੇ ਬਾਈ।
ਇਹਦਾ ਨੌ ਦਾ ਦੱਸ ਦੀ ਮਾੜਾ ਜਿਹਾ, ਆ ਨੌ ਕਟਾਉਣ ਵਾਲਾ ਮੂਹਰਲਾ।
ਅੱਛਾ ਬਾਈ, ਮੂਹਰਲਾ ਇੱਕ ਪੈਰ, ਇੱਕ ਮਿੰਟ ਰੋਕ ਹੀ ਲਓ, ਮਾੜਾ ਕੈਮਰਾ ਮਾਰ ਦਿੰਦੇ ਆ।
ਹਾਂ ਦਿਖਾ ਦੇ ਮਾੜਾ ਜਿਹਾ, ਹੋਰ ਕੋਈ ਨੁਕਸ ਹੋਵੇ ਆਪਾਂ ਜ਼ਿੰਮੇਵਾਰ ਹੈ।
ਹੂੰ, ਥੋੜਾ ਨੌ ਅੜਦਾ, ਵੱਡਾ ਨੌ ਥੋੜਾ ਜਿਹਾ ਨਾ, ਵਧੀਆ ਵਾ ਨੌ, ਨੌ ਵਧੀਆ ਵਾ ਥੋੜਾ ਜਿਹਾ ਬਣਾਉਣ ਵਾਲਾ ਨੌ ਬਾਈ।
ਹਾਂ ਹਾਂ ਹਾਂ, ਇਹ ਸਾਰਾ ਪੈਰ ਲੱਗਦਾ ਥੱਲੇ,
ਫੇਸ ਚੰਗਾ, ਬੋਦੀ ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਬੜਾ ਕਮਾਲ ਆ, ਸੋਹਣਾ ਆਰਡਰ, ਠੰਡੀ ਸੀਲ ਆ ਬਾਈ।
ਸੀਲ ਬਹੁਤ ਆ ਗਾਂ,
ਕਹਿੰਦਾ ਅਠਾਰਾਂ ਲੀਟਰ ਜਿਹੜਾ ਹੁਣ ਦੁੱਧ ਮੰਨ ਲਿਓ ਵੀ ਰੈਡੀ ਐ ਇਸ ਟਾਈਮ ਬਾਈ, ਕੱਲਾ ਕੱਲਾ ਥਣ।
ਸੀਲ ਸੂਲ ਤਾਂ ਜਿਵੇਂ ਮਰਜ਼ੀ ਬਹਿ ਜੇ। ਤੜਕੇ ਮੈਂ ਛੇ ਵਜੇ ਚੋਈ ਇਹਨਾਂ ਦੇ।
ਠੀਕ ਆ।
ਹਾਂ,
ਹੂੰ, ਛੇ ਵਜੇ ਬਾਈ ਨੇ ਦੀ ਚਵਾਈ ਕਰੀ ਆ। ਹੁਣ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਆ ਦੇਖ ਲਓ ਦਸ ਵੱਜ ਕੇ ਤਿੰਨ ਮਿੰਟ ਹੋ ਗਏ। ਬੱਚਾ ਆਹੀ ਹੈ ਬਈ ਇਹਦਾ?
ਬੱਚਾ ਹੋ ਬੈਠਾ ਬਈ ਇਹਦਾ ਥੱਲੇ,
ਲੈ ਚਲੋ ਉੱਥੇ ਮਾੜਾ ਦਿਖਾ ਦਿਆਂਗੇ। ਆਰਡਰ ਚੰਗਾ, ਦੁੱਧ ਹੋਰ ਵੀ ਵਾਧੂ ਦੇਣ ਬਾਈ। ਕਹਿੰਦਾ ਨੌ ਕੀ ਹੋਇਆ ਸੂਈ ਨੂੰ, ਤੋਰਾ ਤਾਰਾ ਚੰਗਾ, ਇੱਕ ਨੌ ਬਣਾਉਣ ਵਾਲਾ ਬਾਈ, ਉਂਝ ਬੈੜ ਚ ਕੋਈ ਚੱਕਰ ਨਹੀਂਗਾ।
ਆਹ ਬੱਚਾ ਬੈਠਾ ਇਹਦਾ।
ਆਹ ਬੱਚਾ ਹੈ ਨਾ?
ਹਾਂ ਬਈ ਇਹਦਾ ਇਹ ਬੱਚਾ।
ਠੀਕ ਆ ਬਾਈ, ਓਕੇ। ਤੇ ਕੀ ਮੁੱਲ ਆ ਬੈੜ ਦਾ ਫਿਰ?
ਮੁੱਲ ਇਹਦਾ ਬਹੱਤਰ ਹਜ਼ਾਰ ਆ ਬਾਈ।
ਮਾਨਤਾਨ ਹੋ ਜੂ?
ਹਾਂ, ਮਾਣ ਤਾਣ ਕਰ ਦਿਆਂਗੇ, ਵੈਸੇ ਮੁੱਲ ਵੀ ਆਪਾਂ ਜਾਇਜ਼ ਹੀ ਕੀਤਾ।
ਮੋੜ ਲਿਓ ਬਾਈ, ਬਹੱਤਰ ਹਜ਼ਾਰ ਰੁਪਈਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਆਰਡਰ ਚੰਗਾ, ਥਣ ਥੁਣ ਚੰਗਾ, ਫੇਸ ਚੰਗਾ। ਬਾਕੀ ਜਿਹੜਾ ਨੌ ਆ ਤੁਹਾਨੂੰ ਦੱਸਤਾ ਬਾਈ ਨੇ ਬਣਾਉਣ ਵਾਲਾ ਹੈਗਾ, ਉਹ ਵਿੱਚ ਥੱਲੇ ਫਸ ਜਾਂਦਾ ਨਾ ਥੋੜਾ ਜਿਹਾ।
ਹਾਂ ਬਾਈ, ਹੋਰ ਕੋਈ ਨੁਕਸ ਹੋਵੇ ਆਪਣੀ ਗਾਰੰਟੀ ਆ, ਉਹਦੇ ਪੈਸੇ ਲੈ ਜਾਏ ਅਗਲਾ ਵਾਪਸ।
ਹੂੰ, ਕੋਈ ਚੱਕਰ ਨਹੀਂ ਬਾਈ।
ਅੱਗੇ ਵੀਰੇ ਵੱਛੀ ਕਿੰਨੀ ਕੁ ਉਮਰ ਹੈ ਦੀ?
ਇਹਦੀ ਸਾਢੇ ਗਿਆਰਾਂ ਮਹੀਨਿਆਂ ਦੀ ਉਮਰ ਆ ਬਾਈ।
ਠੀਕ ਹੈ ਬਾਈ, ਕਿਹੜੇ ਟੀਕੇ ਕਿਹੜੇ ਟੀਕੇ ਦੀ ਹੈ ਬਾਈ?
ਖੀਰੀ ਆ ਇਹ। ਇਹ ਟੀਕਾ ਨਹੀਂ ਬਾਈ ਆਪਾਂ ਸਾਂਭਿਆ, ਇਹਦੀ ਮਾਂ ਦਾ ਛੱਬੀ ਕਿਲੋ ਦੁੱਧ ਦਿੱਤਾ ਦੂਜੇ ਸੂਏ।
ਠੀਕ ਆ। ਮਾਂ ਦਾ ਛੱਬੀ ਲੀਟਰ ਰਿਕਾਰਡ ਤੇ ਚੰਗੀ ਆ ਬੱਚੀ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ ਬਾਈ।
ਹਾਂ
ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਦੰਦਾਂ 'ਚ ਖੀਰੀ ਆ ਬਾਈ?
ਹਾਂ, ਖੀਰੀ ਆ।
ਦੰਦਾਂ 'ਚ ਬਾਈ ਕਹਿੰਦਾ ਬਿਲਕੁਲ ਖੀਰੀ ਆ ਬਾਈ। ਚੰਗੀ ਆ ਬੱਚੀ ਬਾਈ, ਲੂੰਬੇ ਵਰਗੀ ਪਈ ਆ, ਰਾਜੀ ਰੂਜੀ ਫੁੱਲ ਆ। ਝੋਲੀ ਵੀ ਦਿਖਾ ਦਿੰਦੇ, ਝੋਲੀ ਬੜੀ ਕਮਾਲ ਦੀ ਆ।
ਡਰਦੀ ਆ ਆਪਾਂ ਤਾਂ ਥੋੜਾ ਜਿਹਾ। ਹਾਂ, ਚਾਰ ਹੀ ਥਣ ਹੈ, ਕੋਈ ਫੋਟ ਛਾਂਗ ਨਹੀਂ ਜੀ।
ਹਾਂ, ਬਸ ਇੱਧਰ ਨੂੰ ਹੱਕ ਦੋ, ਤੋਰਨ ਨੂੰ ਤਾਂ ਰਹਿਣ ਦੋ, ਭੱਜੂਗੀ ਥੋੜਾ ਜੱਕਦੀ ਆ।
ਹਾਂ, ਮੁੱਲ ਇਹਦਾ ਦਸ ਹਜ਼ਾਰ ਆ ਬਾਈ।
ਤੇ ਮੁੱਲ ਕੀ ਆ ਬਾਈ ਇਹਦਾ? ਮਾਨਤਾਨ ਹੋ ਜੂ ਵੀਰੇ?
ਹਾਂ, ਮਾਨ ਤਾਨ ਕਰ।
ਦਸ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੱਚੀ ਬਾਈ, ਤੇ ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।